ਆਹ ਕਹੀ ਨਾ ਭਰਦੀ ਮਾੜਾ ਜਿਹਾ, ਕਹੀ ਨਾ ਭਰੀ, ਟੋਆ ਬਣ ਗਿਆ ਇੱਥੇ।
You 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 YouTube. ਸੁੱਖੇ ਤੇ ਵੀ ਡੈਕ ਕਰ।
ਮੈਂ ਵੀ ਅੱਜ ਜ਼ੋਰ ਪਰਖਿਆ ਜਾਣਾ ਖਾਧੀਆਂ ਖੁਰਾਕਾਂ ਦਾ।
ਆਹ ਗਲਤ ਪਾਇਆ, ਇੱਧਰਲੇ ਪਾਸੇ ਨਹੀਂ ਪੈਂਦਾਗਾ ਉਹ।
ਨਹੀਂ, ਇੱਧਰ ਨਹੀਂ ਪੈਂਦਾ। ਹਾਂ, ਉਹੀ ਕਹਿੰਦਾ।
ਇੱਧਰ ਪੈ ਜਾਂਦਾ ਤੇ ਜ਼ਿਆਦਾ ਵਧੀਆ।
ਅੱਛਾ, ਪਾ ਦੇ ਕਮਾਂਡੀ ਦੇ ਨਾਲ ਪਾ ਦੇ ਨਾ, ਫਿਰ ਕੀ ਹੈ?
ਬਾ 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 ਬਾ, ਛੁਰਾ ਛੁਰਾ ਉੱਤੇ ਆ ਗਈ ਨਾ।
ਪਰਲਾ ਬੰਨੇ ਚੈੱਕ ਕਰ ਲਓ ਉਧਰੋਂ।
ਇਹਨੂੰ ਫੜ, ਕਬਾੜੀ ਨਾਲ ਪਾ ਦੇ, ਗੱਡੀ ਤੇ ਨਿਕਲੀ ਪਈ, ਉਂਝ ਹੀ ਨਿਕਲ ਜਾਣੀ ਟਰੈਕਟਰ ਤੋਂ ਮੇਰੇ।
ਵਾਹ ਜੀ ਵਾਹ, ਉਹ ਨਿਕਲ ਜਾਣੀ।
ਅੱਗੇ ਗੱਡੀ ਲੱਦੀ, ਗੱਡੀ ਗੱਡੀ ਉਧਰੋਂ। ਇਹਦਾ ਕੁਝ ਨਹੀਂ, ਥੱਲੇ ਲੱਗੀ ਪਈ ਗੱਡੀ, ਪਿੱਛੋਂ ਸਮਾਨ ਸਾਰਾ ਥੱਲੇ ਲੱਗ ਗਿਆ ਸੀਗਾ।
ਉਹ ਯਾਰ, ਫਿਰ ਤੇਰੇ ਤੇ ਜਾਦੂ ਹੋਣਾ ਨਾ ਕੋਈ।
ਬਾਬਾ, ਤੂੰ ਕਹਿ ਇਹਦਾ ਵੀ ਗੱਲ।
ਇਹਨੇ ਬਾਈ ਨੇ ਕਹਿਦਾ ਮੌਸਮ ਠੰਡਾ ਹੋ ਗਿਆ।
ਲਾਓ ਲਾਓ ਇੱਟਾਂ।
ਪਰਲੇ ਬੰਨੇ ਵੇਖ ਮਾੜਾ ਜਿਹਾ, ਉੱਧਰ ਜੇ ਜਗ੍ਹਾ।
ਵੱਜੇ ਹੋਣਗੇ ਗੱਡੀ।
ਨਹੀਂ ਨਹੀਂ, ਇੱਧਰ ਤਾਂ ਠੀਕ ਹੀ ਹੈ।
ਚੱਲ ਫਿਰ ਜੀ, ਠੀਕ ਹੈ ਨਾ।
ਫੋਰ ਬਾਈ ਫੋਰ ਲੱਗ ਗਿਆ।
ਲੱਗੀ ਪ੍ਰਧਾਨ।
ਹਾਂਜੀ ਹਾਂਜੀ।
ਬਈ ਧੱਕਾ ਲਾਇਆ, ਬੈਕ ਕਰਨਾ, ਬੈਕ ਕਰ ਪਹਿਲਾਂ। ਲਓ ਜੀ, ਬੈਕ ਕਰ ਦੇ। ਬੈਕ ਕਰਾ ਕੇ ਘੇਰਾਂ
ਓਏ, ਇੱਥੇ ਆ ਭਰਿਆ ਜੇ।
ਉਹ ਕਿੱਥੇ ਕਹੀ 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 ਓਏ।
ਕਹੀ ਨਾ ਭਰ ਦੋ। ਆ ਕਹੀ ਨਾ ਭਰਦੀ ਮਾੜਾ ਜਿਹਾ, ਕਹੀ ਨਾ ਭਰੀ, ਟੋਆ ਬਣ ਗਿਆ ਇੱਥੇ।
ਵਾਹਿਗੁਰੂ ਸੱਚਾ ਪਾਤਸ਼ਾਹ, ਲਾ ਤੇਰਾ ਜ਼ੋਰ ਯੂ you you YouTube. ਠੀਕ ਹੈ ਜੀ। ਸੁੱਖੇ ਤੇ ਵੀ ਡੈਕ ਕਰ।
ਮੈਂ ਵੀ ਅੱਜ ਜ਼ੋਰ ਪਰਖਿਆ ਜਾਣਾ ਖਾਧੀਆਂ ਖੁਰਾਕਾਂ ਦਾ।
ਨਹੀਂ ਜਾਣਾ ਟਰੈਕਟਰ ਸਿੱਧਾ ਜਾਣ ਦੇ।
ਪੈਰ ਥੋੜੇ ਨਾਲ ਮੁੜ, ਸਿੱਧਾ ਤਾਰ ਦੇ ਥੱਲੇ।
ਨਿਕਲ ਗਈ, ਨਿਕਲ ਗਈ, ਨਿਕਲ ਗਈ।
ਫੋਰ ਬਾਈ ਫੋਰ ਦਾ ਹੁਣ ਪਿਆ ਪੰਗਾ।